Audio Jungle.
ਜੇ ਪੈਸੇ ਸਰਕਾਰ ਦੇਣ ਲੱਗੀ, ਚੰਡੀਗੜ੍ਹ ਤੋਂ ਬਠਿੰਡਾ ਰੋਡ ਤੇ 100 ਕਰੋੜ ਰੁਪਈਆ ਵੱਧ ਆਪਣੇ ਕਿਸਾਨਾਂ ਨੂੰ ਦਵਾਇਆ ਹੈ, ਗਲ ਪੁੱਠਾ ਦੇ ਕੇ। ਜੇ ਦੁਕਾਨਾਂ ਢਾਉਣ ਲੱਗੇ ਨਾ, ਸਾਰੇ ਪੰਜਾਬ 'ਚ ਢਾਈਆਂ ਨੇ ਤੇ ਇਕੱਲੇ ਭਵਾਨੀਗੜ੍ਹ ਦੇ ਵਿੱਚ ਦੁਕਾਨਾਂ ਨਹੀਂ ਢਾਉਣ ਦਿੱਤੀਆਂ ਕਿਸੇ ਦੀਆਂ, ਕਿਉਂਕਿ ਕਰੋੜਾਂ ਦੀਆਂ ਦੁਕਾਨਾਂ ਨੇਗੀਆਂ, ਉੱਜੜ ਰਿਹਾ ਵੀ ਸਾਰਾ। ਦੇਖੋ, ਟਰੱਕ ਯੂਨੀਅਨ ਭਵਾਨੀਗੜ੍ਹ, ਮੈਂ ਅੱਜ ਆਪਣੇ ਟਰੱਕ ਆਪਰੇਟਰਾਂ ਨੂੰ ਤੇ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੂੰ ਪਾਰਲੀਮੈਂਟ ਚੋਣਾਂ ਲਈ ਬੇਨਤੀ ਕਰਨ ਲਈ ਆਇਆ ਸੀ ਔਰ ਉਹਨਾਂ ਦੇ ਨਾਲ ਮੈਂ ਵਿਚਾਰ ਵੀ ਸਾਂਝੇ ਕੀਤੇ ਨੇ ਕਿ ਕਿਸ ਢੰਗ ਦੇ ਨਾਲ ਕੈਪਟਨ ਸਰਕਾਰ ਨੇ ਜਿਹੜੇ ਟਰੱਕ ਆਪਰੇਟਰ ਸੀ, ਉਹਨਾਂ ਦੀ ਰੋਜੀ ਰੋਟੀ ਖੋਹੀ ਹੈ, ਉਹਨਾਂ ਨੂੰ ਬਰਬਾਦ ਕਰਕੇ ਰੱਖਤਾ। ਜਿਹੜਾ ਟਰੱਕ ਆਪਰੇਟਰ ਹੈ, ਅੱਜ ਉਹ ਖੁਦਕਸ਼ੀਆਂ ਵੱਲ ਨੂੰ ਮਜਬੂਰ ਹੋਇਆ ਪਿਆ। ਵੱਡੀ ਅਫਸੋਸ ਦੀ ਗੱਲ ਤਾਂ ਇਹ ਹੈ ਕਿ ਸਰਕਾਰ ਦੀ ਨਾ ਤਾਂ ਕੋਈ ਪਾਲਿਸੀ ਹੈ। ਜਿਹੜੇ ਰੇਟ ਸੀਗੇ ਇਹਨਾਂ ਦੇ ਲੋਕਲ, ਭਾਵੇਂ ਉਹ ਸੈਂਟਰਾਂ ਦੇ ਸੀ, ਭਾਵੇਂ ਉਹ ਲੋਕਲ ਸੀਗੇ, ਉਹਨਾਂ ਦੇ ਜਿਸ ਢੰਗ ਦੇ ਨਾਲ ਉਹਨਾਂ ਨੇ 70% ਤੱਕ ਉਹਨਾਂ ਦੇ ਉੱਤੇ ਗੰਡਾਸਾ ਚਲਾਤਾ। ਇਹ ਨਹੀਂ ਸੋਚਿਆ ਕਿ ਜਿਹੜਾ ਗਰੀਬ ਆਦਮੀ ਅੱਜ ਟਰੱਕ ਆਪਰੇਟਰ ਹੈ, ਜਿਹਦੇ ਕੋਲੇ ਗੱਡੀ ਹੈ, ਉਹ 6000 ਦਾ ਨੰਬਰ ਲਾ ਕੇ ਜਿਹੜਾ ਉਸ ਨੂੰ 20-30 ਹਜ਼ਾਰ ਦਾ ਸੀਜ਼ਨ ਮਸਾਂ ਲੱਗਦਾ ਹੈ ਤੇ ਇੱਕ ਸਾਲ ਉਹ ਹੱਡ ਭੰਨਵੀਂ ਮਿਹਨਤ ਕਰਦਾ ਹੈ। ਤੁਸੀਂ ਦੇਖੋ, ਪੁਲਿਸ ਵਾਲੇ ਲਹਿਦਾ ਪਰੇਸ਼ਾਨ ਕਰਦੇ ਨੇ, ਟੈਕਸ ਵਾਲੇ ਉਹਨਾਂ ਨੂੰ ਲਹਿਦਾ ਪਰੇਸ਼ਾਨ ਕਰਦੇ ਨੇ, ਕੰਡਕਟਰ ਉਹ ਨਹੀਂ ਰੱਖ ਸਕਦਾ, ਆਪ ਹੀ ਉਹ ਗੱਡੀ ਚਲਾ ਕੇ ਲੈ ਕੇ ਜਾਂਦਾ ਹੈ, ਆਪ ਹੀ ਉਹ ਆਪਣੀ ਜਾਨ ਜੋਖਮ 'ਚ ਪਾ ਕੇ ਸੜਕਾਂ 'ਤੇ ਆਪਣੇ ਰੁਜ਼ਗਾਰ ਲਈ ਤੁਰਿਆ ਫਿਰਦਾ ਹੈ। ਉਸ ਤੋਂ ਬਾਅਦ ਵੀ ਉਸ ਨੂੰ ਬੜੀ ਮੁਸ਼ਕਲ ਦੇ ਨਾਲ ਘਰ ਦਾ ਗੁਜ਼ਾਰਾ ਉਸ ਦਾ ਹੋ ਨਹੀਂ ਸਕਦਾ। ਜੇ ਕਿਤੇ ਉਹ ਟਰੱਕ ਜੇ ਡਰਾਈਵਰ ਰੱਖ ਲਏ ਜਾਂ ਕੋਈ ਹੋਰ ਸਾਧਨ ਰੱਖ ਲਏ, ਫਿਰ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹੋ ਜਿਹੇ ਹਾਲਤ ਦੇ ਵਿੱਚ ਜਦੋਂ ਇੰਨੀ ਮੰਦੀ ਹਾਲਤ ਟਰੱਕ ਆਪਰੇਟਰਾਂ ਦੀ ਹੈ, ਉਹਦੇ ਉੱਤੇ ਇਹੋ ਜਿਹਾ ਮੈਂ ਸਮਝਦਾ ਕਿ ਵਾਰ ਕਰਨਾ, ਇਹੋ ਜਿਹਾ ਤੁਗਲਕੀ ਫੈਸਲਾ ਲੈਣਾ, ਇਸ ਤੋਂ ਵੱਡਾ ਕੋਈ ਜ਼ੁਲਮ ਨਹੀਂ ਹੋ ਸਕਦਾ। ਅੱਜ ਮੈਂ ਆਪਰੇਟਰਸ ਨੂੰ ਮਿਲਣ ਆਇਆ, ਉਹਨਾਂ ਦੀ ਜਿਹੜੀ ਦੁੱਖ ਹੈ ਉਹ ਮੇਰੇ ਤੋਂ ਦੇਖਿਆ ਨਹੀਂ ਜਾਂਦਾ ਕਿ 6-6 ਹਜ਼ਾਰ ਦਾ ਨੰਬਰ 2-2 ਹਜ਼ਾਰ 'ਚ ਕਰਤਾ, ਟੈਕਸ ਵਧਾਤੇ ਔਰ ਜਿੰਨਾ ਵੀ ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਉਹ ਟਰਾਂਸਪੋਰਟ ਡਿਪਾਰਟਮੈਂਟ ਹੈ, ਉਹ ਇਹਨਾਂ ਨੂੰ ਬੁਰੀ ਤਰ੍ਹਾਂ ਲੁੱਟਣ 'ਤੇ ਲੱਗਿਆ ਹੋਇਆ। ਔਰ ਇੱਥੋਂ ਤੱਕ ਵੀ ਜਿਹੜੀ ਹਾਲਾਤ ਬਣ ਗਏ ਕਿ ਜਿੱਥੇ ਪ੍ਰਧਾਨ ਵੀ ਥੋਪੇ ਜਾ ਰਹੇ ਨੇ, ਉਹਦੇ ਨਾਲ ਨਾਲ ਉਹਨਾਂ ਦੇ ਜਿਹੜੇ ਚਹੇਤੇ ਨੇ, ਜਿਹੜੇ ਉਹਨਾਂ ਦੇ ਐਮਐਲਏ ਤੇ ਮੰਤਰੀ ਨੇ, ਉਹਨਾਂ ਦੇ ਜਿਹੜੇ ਚਹੇਤੇ ਨੇ, ਉਹਨਾਂ ਨੂੰ ਯੂਨੀਅਨਾਂ ਦੇ ਉੱਤੇ ਕਬਜ਼ਾ ਕਰਾਉਣ ਦੇ ਯਤਨ ਕਰ ਰਹੇ ਨੇ। ਤੁਸੀਂ ਦੇਖੋ ਕਿ ਰੇਟ ਘਟਾਉਣ ਦੇ ਬਾਵਜੂਦ ਵੀ ਆਪਰੇਟਰਾਂ ਤੋਂ ਇਹ ਹੱਕ ਵੀ ਖੋਹ ਲਿਆ ਕਿ ਤੁਸੀਂ ਆਪਣੀ ਮਰਜ਼ੀ ਅਨੁਸਾਰ ਟੈਂਡਰ ਪਾ ਸਕਦੇ ਹੋ। ਜਿਹੜੀ ਟੈਂਡਰ ਦੀ ਪ੍ਰਕਿਰਿਆ ਹੈਗੀ ਹੈ, ਉਹਦੇ ਵਿੱਚ ਬਾਕਾਇਦਾ ਸਰਕਾਰ ਵੱਲੋਂ ਸ਼ਰਤਾਂ ਨੇ, ਕੁਝ ਨਿਯਮ ਨੇ, ਉਹਨਾਂ ਨਿਯਮਾਂ ਨੂੰ ਤੋੜ ਕੇ ਉਹਨਾਂ ਦੇ ਚਹੇਤੇ ਟੈਂਡਰ ਪਾ ਰਹੇ ਨੇ।
ਨਾ ਉਹਨਾਂ ਕੋਲੇ ਗੱਡੀਆਂ ਨੇ, ਕਾਰਾਂ ਦੇ ਨੰਬਰ ਲਾਈ ਜਾਂਦੇ ਨੇ, ਸਕੂਟਰਾਂ ਦੇ ਨੰਬਰ ਲਾਈ ਜਾਂਦੇ ਨੇ। ਔਰ ਇਸ ਢੰਗ ਦੇ ਨਾਲ ਉਹ ਮਾਫੀਆ ਅੱਜ ਟਰੱਕ ਯੂਨੀਅਨਾਂ 'ਚ ਵੜ ਗਿਆ ਕਿ ਟਰੱਕ ਆਪਰੇਟਰਾਂ ਦੇ ਮੁਕਾਬਲੇ ਘੱਟ ਰੇਟ 'ਤੇ ਟੈਂਡਰ ਪਾ ਕੇ ਫਿਰ ਇਹਨਾਂ ਨੂੰ ਬਲੈਕਮੇਲ ਕਰ ਰਹੇ ਨੇ ਔਰ ਪ੍ਰਸ਼ਾਸਨ ਉਹਨਾਂ ਦੀ ਮਦਦ ਕਰ ਰਿਹਾ ਹੈ। ਜਿਹੜੇ ਚੁਣੇ ਹੋਏ ਸਾਡੇ ਮੰਤਰੀ ਸਾਹਿਬਾਨ ਨੇ, ਐਮਐਲਏ ਨੇ, ਉਹਨਾਂ ਦੀ ਮਦਦ ਕਰਦੇ ਨੇ ਕਿ ਇਹਨਾਂ ਦੇ ਨਾਲ ਕੰਪਰੋਮਾਈਜ਼ ਕਰ ਲਓ। ਉਸ ਕੰਪਰੋਮਾਈਜ਼ ਦੇ ਨਾਂ 'ਤੇ ਲੱਖਾਂ ਰੁਪਏ ਦਾ 2 ਨੰਬਰ ਦੇ ਵਿੱਚ ਲੈਣ ਦੇਣ ਹੋ ਰਿਹਾ ਔਰ ਉਹਦੇ ਨਾਲ ਜਿਹੜੀ ਮਤਲਬ ਸਮਝਦੇ ਹਾਂ ਕਿ ਆਪਰੇਟਰ ਨੇ ਹੋਰ ਵੀ ਜ਼ਿਆਦਾ ਮਾਰੇ ਜਾਣਗੇ। ਹੁਣ ਭਵਾਨੀਗੜ੍ਹ ਮੈਂ ਯੂਨੀਅਨ 'ਚ ਆਇਆ, ਪਿਛਲੇ ਵਾਰੀ ਭਵਾਨੀਗੜ੍ਹ ਯੂਨੀਅਨ ਦਾ 119 ਅਬੱਬ ਦੇ ਉੱਤੇ ਇਹਨਾਂ ਦਾ ਰੇਟ ਸੀਗਾ। 119 ਦੇ ਨਾਲ ਵੀ ਇਹ ਭੁੱਖੇ ਮਰਦੇ ਨੇ, ਇੰਨੀ ਹਾਲਤ ਮਾੜੀ ਹੈ, 2-2 ਹਜ਼ਾਰ ਰੁਪਇਆ ਜਦੋਂ ਕਿ ਇੰਨੇ ਰੇਟ ਹੋ ਗਏ। ਲੇਕਿਨ ਅੱਜ ਜੇ ਹਾਲਾਤ ਬਣ ਗਏ, ਉਹਦੇ ਵਿੱਚ ਜਿਹੜੇ ਉਹਨਾਂ ਦੇ ਬੇਨਾਮੀ ਠੇਕੇਦਾਰ ਨੇ, ਜਿਹੜੇ ਉਹਨਾਂ ਦੇ ਜਿਹੜੇ ਯੂਨੀਅਨਾਂ ਨੂੰ ਲੁੱਟਣਾ ਚਾਹੁੰਦੇ ਨੇ, ਉਹ ਇਹਨਾਂ ਦੇ ਘੱਟ ਰੇਟ ਦੇ ਟੈਂਡਰ ਬਰਾਬਰ ਪਾ ਰਹੇ ਨੇ। ਕੁਛ ਦਿਨ ਪਹਿਲਾਂ ਭਵਾਨੀ ਸੰਗਰੂਰ ਟਰੱਕ ਯੂਨੀਅਨ ਦਾ ਸਾਬਕਾ ਪ੍ਰਧਾਨ ਹੈ, ਉਹ 'ਤੇ ਗੋਲੀ ਚੱਲੀ ਹੈ। ਕਿਉਂ ਚੱਲੀ? ਉਹਦੀ ਬੈਕਗਰਾਉਂਡ ਕੀ ਹੈ ਕਿ ਕਿਸੇ ਇੱਕ ਇਹੋ ਜਿਹੇ ਵਿਅਕਤੀ ਨੇ ਟੈਂਡਰ ਪਾਤਾ ਜਿਹਦੇ ਕੋਲ ਕੋਈ ਸਾਧਨ ਹੀ ਨਹੀਂ, ਢੋ ਹੀ ਨਹੀਂ ਸਕਦਾ ਉਹ, ਲੇਕਿਨ ਪ੍ਰਸ਼ਾਸਨ ਉਹਦੀ ਮਦਦ ਕਰ ਰਹੇ ਹੈ। ਭਵਾਨੀਗੜ੍ਹ ਬੈਠਾ, ਇੱਥੇ ਵੀ ਜਿਹੜੇ ਐਮਐਲਏ ਦੇ ਚਹੇਤੇ ਨੇ, ਉਹਨਾਂ ਨੇ ਟੈਂਡਰ ਘੱਟ ਰੇਟ ਦਾ ਪਾਤਾ। ਤੁਸੀਂ ਇਸ ਢੰਗ ਦੇ ਨਾਲ ਖਾਨਾ ਜੰਗੀ ਹੋ ਸਕਦੀ ਹੈ, ਇਸ ਢੰਗ ਦੇ ਨਾਲ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਖੜ੍ਹੀ ਹੋ ਸਕਦੀ ਹੈ। ਇਸ ਕਰਕੇ ਇੱਕ ਬਹੁਤ ਹਾਲਾਤ ਜਿਹੜੇ ਨੇ ਮਾੜੇ ਨੇ ਔਰ ਲੇਬਰ ਦੀ ਜਿਹੜੀ ਪੋਜੀਸ਼ਨ ਹੈ ਉਸ ਤੋਂ ਵੀ ਜ਼ਿਆਦਾ ਮਾੜੀ ਹੈ ਕਿ ਉਹਨਾਂ ਨੂੰ ਜਿਹੜਾ ਅਬੱਬ ਦੇ ਉੱਤੇ ਉਹਨਾਂ ਦਾ ਰੇਟ ਮਾਲ ਢੋਣ ਦਾ ਜਾਂ ਲੇਬਰ ਦਾ ਕੰਮ ਮਿਲਦਾ ਸੀਗਾ, ਉਹ ਉਹਨਾਂ ਨੇ 60% ਉਹਨਾਂ ਦਾ ਰੇਟ ਘਟਾਤਾ। ਅੱਜ ਪੰਜਾਬ 'ਚ ਹਾਹਾਕਾਰ ਹੈ ਕਰਪਸ਼ਨ ਕੰਨੀਓਂ ਕੀ, ਉਹਨਾਂ ਦੇ ਜਿੰਨੇ ਵੀ ਨੁਮਾਇੰਦੇ ਨੂੰ ਲੁੱਟਣ 'ਤੇ ਲੱਗੇ ਹੈ। ਕੋਈ ਡਿਵੈਲਪਮੈਂਟ ਨਹੀਂ, ਕੋਈ ਜਿੰਨੇ ਵਾਅਦੇ ਕਰੇ ਤੇ ਸਾਰੇ ਮੁੱਕਰ ਗਏ। ਕੋਈ ਕਿਸਾਨਾਂ ਨੂੰ ਕਰਜ਼ਾ ਮਾਫੀ ਨਹੀਂ, ਕੋਈ ਜਿਹੜਾ ਮਾਈਨਿੰਗ ਮਾਫੀਆ ਕਹਿੰਦੇ ਤੇ ਉਹ ਦੁੱਗਣੇ ਭਾਅ ਹੋ ਗਏ, ਨਸ਼ੇ ਘਰ ਘਰ ਵਿਕ ਰਹੇ ਨੇ, ਨੌਕਰੀਆਂ ਤੋਂ ਜਵਾਬ ਦੇ ਗਏ, ਗਰੀਬ ਲੋਕਾਂ ਨੂੰ ਜਿਹੜੀਆਂ ਸੋਸ਼ਲ ਸਿਕਿਉਰਿਟੀ ਦੀਆਂ ਸਕੀਮਾਂ ਤੀਆਂ ਉਹਨੂੰ ਮੋੜ ਜਵਾਬ ਦੇ ਗਏ। ਇਸ ਕਰਕੇ ਪੰਜਾਬ ਦੇ ਵਿੱਚ ਕਾਲੇ ਦਿਨ ਨੇ ਮੁੜੇ ਹੋਏ ਅਤੇ ਪਾਰਲੀਮੈਂਟ ਚੋਣਾਂ 'ਚ ਲੋਕ ਉਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ। ਅਤੇ ਦੂਜੇ ਪਾਸੇ ਅਕਾਲੀ ਦਲ ਦਾ ਕੋਈ ਮੁਕਾਬਲਾ ਨਹੀਂ। ਅਕਾਲੀ ਦਲ ਤਾਂ ਪੰਜਾਬ ਦੀ ਮਾਂ ਪਾਰਟੀ ਹੈ, ਉਹਨਾਂ ਨੂੰ ਹਰ ਬੰਦੇ ਦੇ ਦਰਦ ਦਾ ਪਤਾ ਹੈ। ਅਤੇ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰਾਂ, ਉਹਦੀ ਤਾਂ ਗੱਲ ਹੀ ਨਹੀਂ ਕਰਨੀ ਬਣਦੀ, ਉਹਨਾਂ ਦਾ ਕੋਈ ਵਜੂਦ ਹੀ ਹੈ ਨਹੀਂ। ਸਾਡੇ ਜਿਹੜਾ ਕੋਈ ਲੋਕਲ ਸੰਗਰੂਰ ਤੋਂ ਪਾਰਲੀਮੈਂਟ ਤੋਂ ਖੜ੍ਹਾ ਹੈ, ਉਹ ਤਾਂ ਕਮੇਡੀ ਕਿੰਗ ਹੈ, ਲੋਕਾਂ ਨੂੰ ਕਮੇਡੀ ਸੁਣਾਉਂਦਾ ਹੈ, ਲੋਕਾਂ ਨੂੰ ਟੋਟਕੇ ਸੁਣਾਉਂਦਾ ਹੈ ਅਤੇ ਲੋਕਾਂ ਨੂੰ ਉਹ ਜਿਵੇਂ ਮਨੋਰੰਜਨ ਕਰਦਾ, ਲੇਕਿਨ ਉਹਨੂੰ ਲੋਕ ਮੂੰਹ ਨਹੀਂ ਲਾ ਰਹੇ। ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਹੈ, ਲੋਕਾਂ ਦੇ ਵਿੱਚ ਪਰਫੋਰਮੈਂਸ ਜ਼ੀਰੋ ਹੈ। ਇੰਡੀਆ ਟੂਡੇ ਨੇ ਇੱਕ ਰਿਪੋਰਟ ਕਾਰਡ ਪੇਸ਼ ਕੀਤਾ ਹੈ ਸਾਰੇ ਐਮਪੀਆਂ ਦਾ। ਜਿਹੜਾ ਆਮ ਆਦਮੀ ਪਾਰਟੀ ਦਾ ਐਮਪੀ ਹੈ, ਉਹਦਾ ਜਿਹੜਾ ਰਿਪੋਰਟ ਕਾਰਡ ਹੈ, ਉਸ ਨੂੰ ਪਹਿਲਾਂ ਤਾਂ ਪਲੱਸ ਡੀ ਗ੍ਰੇਡ ਮਿਲਿਆ, ਯਾਨੀ ਸਭ ਤੋਂ ਡੀ ਗ੍ਰੇਡ ਮੈਂਬਰ ਪਾਰਲੀਮੈਂਟ ਜਿਹੜਾ ਸੀ ਉਹ ਸੰਗਰੂਰ ਵਾਲਾ ਸਾਡਾ ਭਗਵੰਤ ਸਿੰਘ ਮਾਨ ਸੀਗਾ। 416 ਮੈਂਬਰ ਪਾਰਲੀਮੈਂਟਾਂ ਦਾ ਜਿਹੜੀ ਰਿਪੋਰਟ ਕਾਰਡ ਹੈ, ਉਹਦੇ ਜਿਹਦਾ 364ਵਾਂ ਨੰਬਰ ਹੈ।
ਔਰ ਦੂਸਰਾ ਇਹ ਹੈ ਵੀ ਜਿਹੜੀ ਸਮੁੱਚੀ ਆਪੋਜੀਸ਼ਨ ਹੈ ਪੰਜਾਬ 'ਚ, 9 ਮੈਂਬਰ ਪਾਰਲੀਮੈਂਟ ਸੀ, ਉਹਦੇ ਵਿੱਚ ਇਹਦਾ 8ਵਾਂ ਰੈਂਕ ਹੈ। ਜਿਹੜੀ ਇਹਦੀ ਆਪਣੀ ਪਾਰਟੀ ਦੇ 4 ਐਮਪੀ ਜਿੱਤੇ, ਉਹਦੇ 'ਚ ਇਹਦਾ ਤੀਸਰਾ ਰੈਂਕ ਹੈ। ਜਿਹੜੀ ਇਹਦੀ ਅਟੈਂਡੈਂਸ ਹੈਗੀ ਉਹਦੇ 'ਚ ਪਾਰਲੀਮੈਂਟ ਦੇ ਵਿੱਚ ਬੈਠਕਾਂ 'ਚ ਜਾਣ ਦੀ, ਉਹ ਇਹਦੀ 56% ਹੈ। ਜਿਹੜਾ ਪ੍ਰਾਈਵੇਟ ਬਿੱਲ ਕੋਈ ਐਮਪੀ ਪੇਸ਼ ਕਰ ਸਕਦਾ ਹੈ ਲੋਕ ਹਿੱਤ ਦੇ ਵਿੱਚ, ਉਹ ਇਹਦਾ ਜ਼ੀਰੋ ਹੈ। ਜਿਹੜੀ ਪਾਰਲੀਮੈਂਟ ਮੈਂਬਰ ਨੂੰ ਐਮਪੀ ਲੈਡ ਮਿਲਦੀ ਹੈ, ਜਿਹੜੀ 5 ਸਾਲ 'ਚ 25 ਕਰੋੜ ਰੁਪਇਆ ਵੰਡਣੀ ਸੀ, ਉਹ ਭਗਵੰਤ ਮਾਨ ਨੇ 20 ਕਰੋੜ ਰੁਪਏ ਹੀ ਵੰਡਿਆ। ਲੋਕਾਂ ਨੂੰ ਜਵਾਬ ਦੇ ਸਕਦੇ? ਪ੍ਰੋਜੈਕਟ ਦਾ ਕੀ ਲੈ ਕੇ ਆਉਣੇ? ਕੰਮ ਹੁੰਦਾ ਲੋਕਾਂ ਦੇ ਹਿੱਤ ਲਈ ਕਰਿਆ ਹੋਇਆ ਕੋਈ ਕੰਮ ਲੈ ਕੇ ਆਓ ਤਾਂ ਲੋਕ ਯਾਦ ਕਰਦੇ ਨੇ। ਮੈਂ ਵੀ ਐਮਐਲਏ ਰਿਹਾ ਤੇ ਲੋਕਾਂ ਦੇ ਕੰਮ ਕੀਤੇ ਨੇ, ਯਾਦ ਕਰਦੇ ਨੇ। ਐਡੇ ਵੱਡੇ ਵੱਡੇ ਪ੍ਰੋਜੈਕਟ ਆਏ ਨੇ, ਸਬ ਡਿਵੀਜ਼ਨ ਆਈ ਹੈ, ਨਵੀਂ ਅਨਾਜ ਮੰਡੀ ਬਣੀ ਹੈ, ਨਵਾਂ ਸਟੇਡੀਅਮ ਬਣਿਆ, ਨਵਾਂ ਬੱਸ ਸਟੈਂਡ ਬਣਿਆ, ਪੰਜਾਬ ਨਵੇਂ ਸਕੂਲ ਬਣੇ ਨੇ, ਵੱਡੇ ਸਕੂਲ ਲਿਆਂਦੇ ਨੇ, ਬਹੁਤ ਕੁਝ ਲਿਆਂਦਾ ਹੈਗਾ ਪੰਜਾਬ ਭਵਾਨੀਗੜ੍ਹ ਦੇ।
ਜਿਹੜੇ ਟਰੱਕ ਯੂਨੀਅਨ, ਜਿਵੇਂ ਇਲੈਕਸ਼ਨ ਆ ਰਹੀ ਹੈ ਜੀ ਲੋਕ ਸਭਾ ਦੀ, ਟਰੱਕ ਆਪਰੇਟਰ ਆਪਣੇ ਨਾਲ ਚੱਲਣਗੇ ਜੀ, ਆਪਾਂ ਨੂੰ ਉਮੀਦ ਹੈ ਜੀ?
ਇੱਕ ਵੋਟ ਨਹੀਂ ਪੈਂਦੀ ਕਾਂਗਰਸ ਨੂੰ, ਇੱਕ ਵੀ ਵੋਟ। ਕੋਈ ਵੀ ਬੰਦਾ ਜਿਹਨੂੰ ਜਿਸ ਬੰਦੇ 'ਚ ਅਣਖ ਤੇ ਗੈਰਤ ਹੈ ਨਾ, ਉਹ ਕਾਂਗਰਸ ਕਨੀ ਮੂੰਹ ਵੀ ਨਹੀਂ ਕਰ ਸਕਦਾ, ਨਾ ਇਹਨਾਂ ਕਨੀ ਕਰੇ। ਉਹਨੂੰ ਆਪਣਾ ਪਹਿਲਾਂ ਰੁਜ਼ਗਾਰ ਹੈ, ਪਹਿਲਾਂ ਬੱਚੇ ਪਾਲਣੇ ਨੇ। ਜਿਹਦੇ ਅੱਜ ਘਰੇ ਚੁੱਲ੍ਹਾ ਠੰਡਾ ਹੋ ਗਿਆ, ਉਹਨੂੰ ਕੀ ਲੱਗਦਾ ਹੈ? ਜਿਹਦੇ ਘਰੇ ਲੱਗੀ ਹੋਈ ਹੈ ਉਸੇ ਨੂੰ ਪਤਾ, ਦੂਜੇ ਦਾ ਤਾਂ ਬਸੰਤਰ ਹੈ।
ਜਿਵੇਂ ਕੇਵਲ ਢਿੱਲੋਂ ਹੋਰਾਂ ਦਾ ਵਿਰੋਧ ਹੋ ਰਿਹਾ ਜੀ, ਸਿੰਗਲਾ ਸਾਹਿਬ ਵੱਲੋਂ ਵੀ ਕੀਤਾ ਜਾ ਰਿਹਾ, ਧੀਮਾਨ ਪਰਿਵਾਰ ਵੱਲੋਂ ਵੀ, ਤੁਹਾਨੂੰ ਕਿਵੇਂ ਲੱਗਦਾ ਵੀ ਇਹਦਾ ਆਪਾਂ ਨੂੰ ਅਕਾਲੀ ਦਲ ਨੂੰ ਇਹਦਾ ਕੋਈ ਬੈਨੀਫਿਟ ਹੋਊ ਜਾਂ ਨਹੀਂ?
ਸਾਨੂੰ ਤਾਂ ਜੀ ਲੋਕਾਂ ਨੇ ਸਮਰਥਨ ਦੇਣਾ ਹੈ। ਜੇ ਤੁਸੀਂ ਕਾਂਗਰਸ ਦੀ ਗੱਲ ਕਰੋ, ਤੁਸੀਂ ਕਿਸੇ ਸੀਟ 'ਤੇ ਦੇਖ ਲਓ, ਹੁਸ਼ਿਆਰਪੁਰ ਦੇਖ ਲਓ ਸੰਤੋਖ ਚੌਧਰੀ ਦਾ, ਅਨੰਦਪੁਰ ਸਾਹਿਬ ਦੇਖ ਲਓ ਬਾਲੀ ਹੋ ਗਿਆ, ਸੰਗਰੂਰ ਇੱਥੇ ਢਿੱਲੋਂ ਦੇ ਖਿਲਾਫ ਡੰਡੇ ਚੱਕੀ ਫਿਰਦੇ ਨੇ। ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਬੁਰਾ ਹਾਲ ਹੈ, ਬਠਿੰਡਾ ਵਗ, ਕੋਈ ਨਹੀਂ ਇਹਨਾਂ ਦੇ ਕਿਤੇ ਕੁਛ ਨਹੀਂ ਹੈ। ਬੁਰੀ ਤਰ੍ਹਾਂ ਸਰਕਾਰ ਫੇਲ ਹੈ ਤੇ ਲੋਕ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਤੋਂ, ਇਹਨਾਂ ਦੇ ਐਮਐਲਏ ਤੋਂ ਬਹੁਤ ਦੁਖੀ ਨੇ। ਇਸ ਕਰਕੇ ਅਕਾਲੀ ਦਲ ਦੀ ਪਰਫਾਰਮੈਂਸ ਹੈ ਉਹ ਬਹੁਤ ਵਧੀਆ ਰਹਿਣੀ ਹੈ ਔਰ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਜਿੱਤ ਹੈ ਉਹ ਯਕੀਨੀ।